ਕਿਸਾਨ ਭਰਾਵਾਂ ਨੂੰ, ਪਸ਼ੂ ਪਾਲਕਾਂ ਨੂੰ, ਡੇਅਰੀ ਫਾਰਮ ਵਾਲਿਆਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ Sat Sri Akal. ਜਿਹੜੀ ਅੱਜ ਆਪਾਂ ਵੀਡੀਓ ਬਣਾਉਂਦੇ ਆ, ਉਹ ਬਹੁਤ ਫਾਇਦੇਮੰਦ ਔਰ ਬਹੁਤ ਵੱਡੇ ਰੋਗ ਨੂੰ ਰੋਕਣ ਵਾਲੀ ਔਰ ਸਸਤਾ ਤੇ ਘਰੇ ਸਮਾਨ ਪਿਆ ਹੋਇਆ ਇੱਕੇ ਦਮ ਇਲਾਜ, ਜਿਹੜਾ ਕਿ ਆਪਾਂ ਉਹ ਇਲਾਜ ਐਂਟੀਬਾਇਓਟਿਕ 4.5 ਗ੍ਰਾਮ ਦੇ ਟੀਕੇ ਲੱਗਦੇ ਹੈਗੇ, ਉਹਨਾਂ ਨੂੰ ਆਪਾਂ ਗਾਂ ਨੂੰ ਬਚਾਉਣ ਵਾਸਤੇ ਮੈਲਾ ਮੂਤਣ ਤੋਂ ਆਪਾਂ ਕੀ ਕਰਦੇ ਆਂਗੇ, ਆਪਾਂ ਘਰੇ ਬੈਠੇ ਤਿੰਨ ਖੁਰਾਕਾਂ ਦੇ ਦਿਓ, ਤਿੰਨ ਖੁਰਾਕਾਂ ਦੇ ਨਾਲ ਬਿਲਕੁਲ ਓਕੇ ਹੋ ਜੂ। ਗਰੰਟੀ ਆ ਗਈ ਇਸ ਚੀਜ਼ ਦੀ, ਫੁੱਲ ਗਰੰਟੀ ਆ ਗਈ। ਅਗਰ ਜਦੋਂ ਪਸ਼ੂ ਆਪਣਾ ਮੈਲਾ ਮੂਤ ਜਾਂਦਾ, ਨਾਲ ਦੀ ਨਾਲ ਗਾਂ ਨੂੰ ਬੁਖਾਰ ਚੜ੍ਹ ਜਾਂਦਾ, 105 106 ਬੁਖਾਰ ਹੋਊਗਾ ਜਦੋਂ ਮੈਲਾ ਮੂਤੂ। ਮੈਲਾ ਮੂਤਣ ਦੇ ਕਾਰਨ ਕਈ ਆ। ਇੱਕ ਗਾਂ ਨੂੰ ਬੁਖਾਰ ਹੋ ਜਾਣਾ ਪਹਿਲਾਂ, ਦੂਜਾ ਗਾਂ ਦੇ ਚਿੱਚੜ ਲੱਗਣੇ, ਉਹ ਵੀ ਮੈਲਾ ਮੂਤੂਗਾ, ਤੀਜਾ ਗਾਂ ਨੂੰ ਗਰਮੀ ਲੱਗ ਜਾਣੀ, ਚੌਥਾ ਗਾਂ ਨੂੰ ਕਈ ਵਾਰੀ ਭਖੀ ਨੂੰ ਜਦੋਂ ਆਪਾਂ ਪਾਣੀ ਪਿਆ ਦਿੰਦੇ ਆ, ਗਰਮ ਸਰਦ ਹੋ ਜਾਂਦਾ ਗਾ ਸਰੀਰ, ਉਹ ਵੀ ਇੱਕ ਨਾਮੁਰਾਦ ਬਿਮਾਰੀ ਆ, ਉਹ ਬੁਖਾਰ ਚੜ੍ਹਾਊਗੀ। ਬੁਖਾਰ ਇੱਕਦਮ 5-600 ਤੇ 104-6 ਤੇ ਵੱਜੂਗਾ, ਉਹ ਵੱਜੂਗਾ ਤੇ ਨਾਲ ਦੀ ਨਾਲ ਗਾਂ ਮੈਲਾ ਮੂਤ ਜਾਂਦੀ ਆ, ਮੈਲਾ ਮੂਤ ਜਾਂਦੀ ਆ, ਗਾਂ ਇੱਕਦਮ ਢੇਰੀ ਹੋ ਜਾਂਦੀ ਆ। 20-25 ਲੀਟਰ ਜਿਹੜਾ ਦੁੱਧ ਹੁੰਦਾ ਹੈਗਾ, ਉਹ ਇੱਕਦਮ ਥੱਲੇ ਵੱਜਦੀ ਆ। 450 ਗ੍ਰਾਮ ਵਾਲੇ ਟੀਕੇ ਲੱਗਦੇ ਆ ਭਾਈ, 3 ਦਿਨ ਲੱਗਦੇ ਆ, ਜੇ 3 ਦਿਨਾਂ ਨਹੀਂ ਆਰਾਮ ਆਇਆ ਤਾਂ 5 ਦਿਨ ਲੱਗਦੇ ਆ। ਆਹ ਦੇਸੀ ਨੁਕਤਾ ਘਰੇ ਪਿਆ ਆਪਾਂ ਦੇ ਸਕਦੇ ਆ। ਔਰ ਕਿਹੜਾ ਕਿਹੜਾ ਦੇਣਾ? ਸਾਰਿਆਂ ਨਾਲੋਂ ਪਹਿਲਾਂ ਆਪਾਂ ਅੱਧਾ ਕਿਲੋ ਘਰੇ ਪਿਆ ਆਟਾ ਲੈ ਲਿਆ, 200 ਗ੍ਰਾਮ ਹਲਦੀ ਲੈ ਲਈ, 200 ਗ੍ਰਾਮ ਪਤਾਸੇ ਲੈ ਲਏ, ਅੱਧਾ ਕਿਲੋ ਦਹੀਂ ਲੈ ਲਈ ਤੇ ਔਰ ਅੱਧਾ ਕਿਲੋ ਪਾਣੀ ਲੈ ਲਿਆ। ਹੁਣ ਆਪਾਂ ਕਰਨਾ ਕੀ ਆ? ਸਾਰਿਆਂ ਨਾਲੋਂ ਪਹਿਲਾਂ ਆਪਾਂ ਆਟੇ ਨੂੰ ਪੂਰਾ ਬਿਲਕੁਲ ਘੋਲ ਲੈਣਾ ਹੈਗਾ। ਇਹਨੂੰ ਇੰਨਾ ਘੋਲਣਾ ਹੈ ਵੀ ਇਹਦੇ ਵਿੱਚ ਕੋਈ ਗੰਢ ਨਾ ਰਹੇ। ਬਿਲਕੁਲ ਆਪਾਂ ਇਹਨੂੰ ਬਿਲਕੁਲ ਘੋਲੀ ਜਾਣਾ, ਘੋਲੀ ਜਾਣਾ ਵੀ ਜਿਵੇਂ ਇਹਦੇ ਵਿੱਚ ਕੋਈ ਗੰਢ ਨਹੀਂ ਰਹੇਗੀ। ਬਿਲਕੁਲ ਐਂ ਜਮਾਂ ਹਿਲਾ ਹਿਲਾ ਕੇ ਆਪਾਂ ਇਹਨੂੰ ਘੋਲ ਲੈਣਾ ਗਾ ਪੂਰਾ ਫੁੱਲ। ਇਹਨੂੰ ਆਪਾਂ ਘੋਲ ਲੈਣਾ ਹੈਗਾ, ਪੂਰਾ ਵਧੀਆ ਘੋਲ ਲੈਣਾ। ਜਦੋਂ ਇਹਦਾ ਘੋਲ ਤਿਆਰ ਕਰ ਲਿਆ ਆਪਾਂ, ਫਿਰ ਇਹਨੂੰ ਕੀ ਕਰੋ ਵੀ ਇੱਕ ਵਾਰੀ ਆਪਣੇ ਘਰੇ ਮਿਕਸੀ ਹੁੰਦੀ ਆ ਛੋਟੀ, ਹੱਥ ਵਾਲਾ ਗ੍ਰਾਈਂਡਰ, ਉਹਦੇ ਵਿੱਚ ਇਹਨੂੰ ਬਿਲਕੁਲ ਇਹਦੀਆਂ ਸਾਰੀਆਂ ਗੰਢਾਂ ਮਾਰ ਦਿਓ। ਜੋ ਆ ਗੰਢਾਂ ਪਈਆਂ ਹੁਣ, ਇਹਦੀਆਂ ਗੰਢਾਂ ਸਾਰੀਆਂ ਮਾਰ ਦਿਓ। 500 ਗ੍ਰਾਮ ਆਪਾਂ ਲਿਆ ਗਾ ਇਹ, ਆਪਾਂ ਇਹ ਪਾਣੀ 1 ਕਿਲੋ ਲੈ ਲਓ।
500 ਦੀ ਬਜਾਏ ਕਿਲੋ ਲੈ ਲਓ। ਕਿਲੋ ਲੈ ਕੇ ਆਪਾਂ ਜੱਗ ਦੇ ਵਿੱਚ ਪਾ ਕੇ ਮਿਕਸੀ ਵਾਲੇ 'ਚ, ਗ੍ਰਾਈਂਡਰ ਦੇ ਵਿੱਚ ਇਹਨੂੰ ਬਿਲਕੁਲ ਗਾਂਢੇ ਦੇ ਅੰਦਰ ਭੋਰਾ ਨਾ ਰਹੇ। ਜਦੋਂ ਇਹਦੇ ਇਹ ਆਪਾਂ ਤਿਆਰ ਹੋ ਗਈ, ਉਹਦੇ ਵਿੱਚ ਆਪਾਂ ਕੀ ਕਰਨਾ ਹੈਗਾ, ਆਪਾਂ ਹਲਦੀ ਪਾ ਲੈਣੀ ਹੈ ਇਹਦੇ 'ਚ। ਆਪਾਂ ਕੀ ਕਰਾਂਗੇ, ਇਹਦੇ ਵਿੱਚ ਆਪਾਂ ਹਲਦੀ ਪਾ ਲਾਂਗੇ। ਫਿਰ ਉਹਦੇ ਵਿੱਚ ਕੀ ਪਾ ਲਾਂਗੇ ਆਪਾਂ, ਆਹ ਵੇਖੋ ਪਤਾਸੇ ਪਾ ਲਾਂਗੇ। ਫਿਰ ਉਹਦੇ ਵਿੱਚ ਕੀ ਪਾ ਲਾਂਗੇ ਆਪਾਂ, ਉਹਦੇ ਦਹੀਂ ਪਾ ਲਾਂਗੇ। ਇਹਨੂੰ ਪਾ ਕੇ ਫਿਰ ਆਪਾਂ ਇਹਨੂੰ ਉਹ ਜੱਗ ਦੇ ਵਿੱਚ ਮਿਕਸੀ ਵਾਲੇ 'ਚ ਪਾ ਕੇ ਬਿਲਕੁਲ ਗ੍ਰਾਈਂਡ ਆਪਾਂ ਫੇਰ ਕਰ ਲੈਣਾ ਹੈਗਾ। ਗ੍ਰਾਈਂਡ ਕਰਕੇ ਗ੍ਰਾਈਂਡ ਪੂਰਾ ਫਿਲ ਵਧੀਆ ਬਣਾ ਕੇ ਇਹਨੂੰ ਜਿਵੇਂ ਆਪਾਂ ਜੂਸ ਆਪ ਪੀਂਦੇ ਆ, ਫਿਰ ਇਹਨੂੰ ਆਪਾਂ ਫਰਿੱਜ 'ਚ ਰੱਖ ਦਿਓ 5-7 ਮਿੰਟ। ਅਗਰ ਗਾਂ ਜ਼ਿਆਦਾ ਬਿਮਾਰ ਆ, ਜ਼ਿਆਦਾ ਮੈਲਾ ਮੂਤਦੀ ਆ, ਤਾਂ ਬਰਫ ਵਾਲੇ 'ਚ ਰੱਖ ਦਿਓ। 2 ਮਿੰਟਾਂ ਦੇ ਵਿੱਚ ਇਹ ਠੰਡਾ ਹੋ ਜੂ। ਠੰਡਾ ਹੋ ਜੂ, ਇੱਕ ਖੁਰਾਕ ਇਹਨੂੰ ਬਣਾ ਕੇ ਆਪਾਂ ਸਵੇਰ ਵੇਲੇ ਦੇ ਦਿਓ, ਇੱਕ ਆਪਾਂ ਸ਼ਾਮ ਵੇਲੇ ਦੇ ਦਿਓ। ਜਦੋਂ ਸਵੇਰ ਦਿਓਗੇ ਤੀਜੀ ਖੁਰਾਕ, ਗਾਂ ਬਿਲਕੁਲ 9 ਬਰ 9। ਹੁਣ ਲੈਣਾ ਕੀ ਆਪਾਂ, ਪੰਜ ਚੀਜ਼ਾਂ ਲੈਣੀਆਂ। ਅੱਧਾ ਕਿਲੋ ਆਟਾ, 200 ਗ੍ਰਾਮ ਹਲਦੀ, 200 ਗ੍ਰਾਮ ਪਤਾਸੇ, ਅੱਧਾ ਕਿਲੋ ਦਹੀਂ, 1 ਕਿਲੋ ਪਾਣੀ। ਇਹ ਚੀਜ਼ਾਂ ਨੂੰ ਆਪਾਂ ਸਾਰਾ ਘੋਲ ਤਿਆਰ ਕਰਕੇ ਆਪਾਂ ਉਹਦੇ ਅੰਦਰ ਸਿੱਟ ਦੇਣਾ ਤੇ ਆਪਣਾ ਪਸ਼ੂ ਮੈਲਾ ਮੂਤਣ ਤੋਂ ਬਿਲਕੁਲ ਓਕੇ ਹੋ ਜੂ। ਇਹ ਜਿਹੜਾ ਹੈਗਾ, ਇਹ ਜਿਹੜਾ ਹੁਣ ਆਊਗਾ ਮੌਸਮ ਸਾਉਣ ਭਾਦੋਂ, ਸਾਉਣ ਭਾਦੋਂ ਦੇ ਵਿੱਚ ਇਹ ਪ੍ਰੋਬਲਮ ਖਾਸ ਕਰਕੇ ਆਉਂਦੀ ਆ। ਕਿਉਂ? ਉਦੋਂ ਬੱਦਲ ਪੈ ਕੇ ਹਟਦਾ ਹੈ, ਬੱਦਲ ਪੈ ਕੇ ਹਟਦਾ, ਇੱਕੇ ਦਮ ਹੁੰਮਸ ਹੋ ਜਾਂਦੀ ਆ, ਹੁੰਮਸ ਹੋ ਜਾਂਦੀ ਹੈਗੀ, ਪਸ਼ੂ ਨੂੰ ਬਿਲਕੁਲ ਤਾ ਵੱਜ ਜਾਂਦਾ ਹੈ, ਉਦੋਂ ਇਹ ਪ੍ਰੋਬਲਮ ਆ ਜਾਂਦੀ ਆ। ਤਾਂ ਕਰਕੇ ਇਹ ਵੀਡੀਓ ਮੈਂ ਪਹਿਲਾਂ ਹੀ ਤਿਆਰ ਕਰਕੇ ਤੇ ਤੁਹਾਨੂੰ ਵੀਰ ਭਰਾਵਾਂ ਨੂੰ ਦੇਤੀ ਆ। ਹੁਣ ਮੇਰੀ ਬੇਨਤੀ ਇਹ ਆ ਵੀ ਜਿਵੇਂ ਹੁਣ ਫਰਜ਼ ਕਰੋ ਵੀ ਇਹ ਮੈਂ ਬਣਾਤੀ ਵੀਡੀਓ, ਕਈ ਵੀਰ ਭਰਾ ਕੀ ਕਰਦੇ ਆ, ਵੀਡੀਓ ਨੂੰ ਅੱਧੀ ਕੁ ਦੇਖੀ ਤੇ ਚੱਕ ਕੇ ਕੰਨ ਨਾਲ ਫੋਨ ਲਾ ਕੇ ਦੱਸ ਦਿੰਦੇ, ਅੰਕਲ ਜੀ ਹਲਦੀ ਕਿੰਨੀ ਲੈਣੀ ਆ, ਅਸੀਂ ਦਹੀਂ ਕਿੰਨੀ ਲੈਣੀ ਆ। ਵੇਖੋ ਜੀ, ਇਹ ਮੇਰਾ ਨੈੱਟ ਤੇ ਚੜ੍ਹਿਆ ਵਾ, ਬਹੁਤ ਦੂਰ ਦੂਰ ਤੱਕ ਗਿਆ ਹੈ। ਮੈਨੂੰ ਫੋਨ ਜ਼ਿਆਦੇ ਆ ਜਾਂਦੇ ਆ, ਮੈਨੂੰ ਦਿੱਕਤ ਆ ਜਾਂਦੀ ਆ। ਮੈਂ 6 ਵਜੇ ਤੋਂ 8 ਵਜੇ ਦਾ ਟਾਈਮ ਰੱਖਿਆ ਹੈ, 6 ਤੋਂ ਤੜਕੇ 8 ਦਾ ਰੱਖਿਆ, ਉਹਦੇ ਵਿੱਚ ਵਿੱਚ ਕਰੋ। ਮੇਰੀ ਵੀਡੀਓ ਨੂੰ ਦੁਬਾਰਾ ਵੇਖੋ। ਇਹ ਮੇਰਾ ਲੋਕ ਸੇਵਾ ਦਾ ਕੰਮ ਆ, ਫ੍ਰੀ ਦਾ ਕੰਮ ਆ ਮੇਰਾ, ਕੋਈ ਆਪਾਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਣਾ, ਫ੍ਰੀ ਆਪਾਂ ਸੇਵਾ ਵੰਡਣੀ ਆ। ਔਰ ਉਹਦੇ ਤੇ ਥੋੜ੍ਹਾ ਜਿਹਾ ਤੁਸੀਂ ਧਿਆਨ ਦਿਆ ਕਰੋ, ਫੋਨ ਲਾਉਣ ਤੋਂ ਪਹਿਲਾਂ ਇੱਕ ਵਾਰੀ ਰਿਪੀਟ ਕਰ ਲਿਆ ਕਰੋ ਮੇਰੀ ਵੀਡੀਓ ਨੂੰ। ਜਦੋਂ ਮੇਰੀ ਵੀਡੀਓ ਨੂੰ ਰਿਪੀਟ ਕਰ ਲਓਗੇ, ਮੈਨੂੰ ਫੋਨ ਲਾਉਣ ਦੀ ਲੋੜ ਹੀ ਨਹੀਂ ਪੈਣੀ। ਉਹਦੇ 'ਚ ਕੀ ਦਿੱਕਤ ਆਉਂਦੀ ਹੈ, ਜਿਵੇਂ ਕਿਸੇ ਦਾ ਪਸ਼ੂ ਬਿਮਾਰ ਆ, ਉਹਨੇ ਬੰਦੇ ਨੇ ਫੋਨ ਕਰਨਾ ਹੈ, ਫੋਨ ਮੇਰੇ ਕੋਲੇ ਵਾਧੂ ਆਈ ਜਾਂਦੇ ਆ, ਫਿਰ ਉਹ ਕਹਿੰਦੇ, ਅੰਕਲ ਜੀ ਤੁਹਾਨੂੰ ਫੋਨ ਨਹੀਂ ਲੱਗ ਰਿਹਾ ਹੈਗਾ। ਕਿਉਂ ਫੋਨ 80 80, 90 90 ਫੋਨ ਆ ਜਾਂਦੇ ਆ। ਕੋਈ ਗਰਮੀ ਦੇ ਕਾਰਨ ਬਹੁਤ ਬਿਮਾਰੀ ਚੱਲ ਰਹੀ ਹੈਗੀ ਇਹ। ਮੇਰਾ ਨਾਮ Gurlabh Singh Bathinda ਹੈ। ਅਗਰ ਮੇਰਾ ਨਾਂ ਨਾਲ ਹੋਰ ਇੱਕ ਜਰੀਆ ਇਹ ਆ ਵੀ ਜੇ ਕਿਸੇ ਨੇ ਵੀਡੀਓ ਬਣਵਾਉਣੀ ਆ ਚੰਗੇ ਪਸ਼ੂ ਦੀ, ਗਾਂ ਮੱਝ ਦੀ, ਕੋਈ ਸੇਲ ਪਰਚੇਜ ਵਾਸਤੇ ਆਗਾ, ਕਿਸੇ ਨੇ ਗਾਂ ਨਵੀਂ ਲੈਣੀ ਆ, ਕਿਸੇ ਨੇ ਮੱਝ ਲੈਣੀ ਆਗੀ, ਉਹ ਮੇਰੇ ਨਾਲ ਵਾਸਤਾ ਕਰਕੇ ਕਰ ਸਕਦਾ। ਕਿਸੇ ਨੇ ਡੈਰੀ ਫਾਰਮ ਨਵਾਂ ਖੋਲ੍ਹਣਾ ਹੈ, ਜਿਵੇਂ ਮੁੰਡੇ ਨਵੇਂ ਉੱਠ ਰਹੇ ਹੈਗੇ, ਹੁਣ ਡੈਰੀ ਫਾਰਮ ਖੋਲ੍ਹ ਰਹੇ ਆ, ਨਵੇਂ ਨਵੇਂ ਮੇਲੇ ਲੱਗ ਰਹੇ ਆ, ਮੇਲਿਆਂ ਤੇ ਜਾ ਕੇ ਉਤਸ਼ਾਹ ਵਧਿਆ ਹੈ ਲੋਕਾਂ ਦਾ। 40-40, ਅੱਜ ਤੜਕੇ ਫੋਨ ਆਇਆ, ਉਹ ਕਹਿੰਦਾ ਜੀ ਅੰਕਲ ਜੀ ਮੇਰੀ ਗਾਂ 60 ਲੀਟਰ ਦੁੱਧ ਦੇ ਰਹੀ ਹੈਗੀ। ਮੈਨੂੰ ਬਹੁਤ ਉਤਸ਼ਾਹ ਮਿਲਿਆ ਉਸ ਮੁੰਡੇ ਤੋਂ। ਉਹ ਮੁੰਡੇ ਦਾ ਮੈਂ ਫੋਨ ਫੀਡ ਕਰ ਲਿਆ, ਉਹਨੂੰ ਮੈਂ ਬਹੁਤ ਚੀਜ਼ਾਂ ਦੱਸੀਆਂ। ਉਹਨੂੰ ਮੈਂ ਦੱਸਿਆ ਵੀ ਭਾਈ ਤੂੰ ਆਪਦਾ ਆਹ ਆਹ ਸਮਾਨ ਪਾ, ਆਹ ਫੀਡ ਦੇ ਵਿੱਚ ਆਹ ਸਮਾਨ ਤੂੰ ਬੰਦ ਕਰ ਦੇ, ਆਹ ਆਹ ਫੀਡ ਤੂੰ ਤਿਆਰ ਕਰ। ਵੀ 60-60 ਕਿਲੋ ਤੇ ਆਪਣੀਆਂ ਅੱਜ ਗਾਈਆਂ ਪਹੁੰਚ ਗਈਆਂ ਆਪਣੇ ਕੋਲੇ, 25-25, 30-30 ਕਿਲੋ ਤੇ ਆਪਾਂ ਮਹੀਆਂ ਆ ਗਈਆਂ ਆਪਣੇ ਕੋਲੇ। ਬਹੁਤ ਬੰਦਿਆਂ ਨੇ ਮਤਲਬ ਇਸ ਤੇ ਬਰੀਡਿੰਗ ਤੇ ਕੰਮ ਕਰ ਰਹੇ ਹੈਗੇ। ਜਿਵੇਂ ਮੇਲੇ ਲੱਗੇ, ਜਗਰਾਉਂ ਦਾ ਮੇਲਾ ਲੱਗਿਆ, ਚੜਿੱਕ ਦਾ ਮੇਲਾ ਲੱਗਿਆ ਗਾ, ਇੱਥੇ ਲੋਕਾਂ ਨੇ ਬਹੁਤ ਜ਼ਿਆਦਾ ਉਹ ਕੀਤੇ। ਜੇ ਕਿਸੇ ਵੀਰ ਭਰਾ ਨੇ ਸ਼ੌਂਕ ਦੇ ਤੌਰ ਤੇ ਆਪਦਾ ਡੈਰੀ ਫਾਰਮ ਦੀ ਵੀਡੀਓ ਬਣਵਾਉਣੀ ਹੋਵੇ, ਕਈ ਵਾਰੀ ਆ ਨਵੇਂ ਨਵੇਂ ਹੁਣ ਡੈਰੀ ਫਾਰਮ ਕਰ ਰਹੇ ਆ, ਉਹ ਆਪਾਂ ਵੀਡੀਓ ਕਵਰ ਕਰ ਦਿਆਂਗੇ। ਕੋਈ ਵੇਚਣ ਵਾਸਤੇ, ਸੇਲ ਪਰਚੇਜ ਵਾਸਤੇ ਜਾਂ ਨਵੇਂ ਲੈਣ ਵਾਸਤੇ ਮੇਰੇ ਨਾਲ ਇਸ ਵੀਡੀਓ ਦੇ ਜ਼ਰੀਏ ਵਾਸਤਾ ਕਰਕੇ ਮੇਰੇ ਨਾਲ ਵਾਸਤਾ ਕਾਇਮ ਕਰ ਸਕਦੇ ਹੈਗੇ। ਜਿਹੜਾ ਅੱਜ ਦਾ ਵੀਡੀਓ ਬਣਾਉਣ ਦਾ ਮਤਲਬ ਸੀ ਆਪਣਾ, ਪਸ਼ੂ ਨੇ, ਗਾਂ ਨੇ ਮੈਲਾ ਮੂਤ ਜਾਣਾ ਔਰ ਘਰੇ ਬੈਠਾ ਦੇਸੀ ਨੁਕਤਾ ਆਪਾਂ ਕਿਵੇਂ ਤਿਆਰ ਕਰਕੇ, ਸਾਰੀਆਂ ਚੀਜ਼ਾਂ ਹੀ ਆਪਣੇ ਕੋਲੇ ਘਰੇ ਆ, ਆਪਾਂ ਨੂੰ ਸਿਰਫ ਇੱਕ ਕੱਲਾ ਪਤਾਸਾ ਹੀ ਲਿਆਉਣਾ ਪਊ, ਉਹ ਵੀ ਪਤਾਸਾ ਦੁਕਾਨ ਤੋਂ ਮਿਲ ਜਾਂਦਾ। ਅਗਰ ਤੁਰਤ ਹੀ ਤੁਸੀਂ ਦੇ ਦਿਓਗੇ ਤੇ ਤੁਹਾਡਾ ਬਿਲਕੁਲ ਓਕੇ 9 ਬਰ 9 ਹੋਊਗਾ ਪਸ਼ੂ। ਬਹੁਤ ਬਹੁਤ ਗੁਰਲਾਬ ਵੱਲੋਂ ਧੰਨਵਾਦ। ਮੇਰਾ ਵੀਡੀਓ ਵੇਖਣ ਵਾਲਿਆਂ ਵੀਰਾਂ ਦਾ ਬਹੁਤ ਸਹਿਯੋਗ ਮੈਨੂੰ ਮਿਲਿਆ ਹੈਗਾ, ਬਹੁਤ ਮੈਨੂੰ ਫੋਲੋ ਕੀਤਾ ਤੁਸੀਂ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।